ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, ਤੇ ਆਪਾਂ ਹਾਲੇ ਆ ਕੁੰਡੇ ਹੀ ਪਾਏ ਆ। ਤੇ ਡਿਜ਼ਾਈਨ ਬਣਾਉਣਾ ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ, ਤੇ ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਉਲਟੀ ਸਿਲਾਈ ਬਣਾਉਣੀ ਆ ਜੀ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ ਆ। ਤੁਸੀਂ ਆਪਣਾ ਕੋਈ ਵੀ ਕੋਟੀ ਸਵੈਟਰ ਬਣਾਉਣਾ ਤਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਡਿਜ਼ਾਈਨ ਜਿੰਨੇ ਵੀ ਤੁਸੀਂ ਕੁੰਡੇ ਪਾਉਣੇ ਪਾ ਸਕਦੇ ਹੋ। ਡਿਜ਼ਾਈਨ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਸੈੱਟ ਹੋਊਗਾ ਜੀ। ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਜੀ ਆਪਾਂ ਉਲਟੀ ਸਿਲਾਈ ਬਣਾ ਲਈ ਆ ਪੂਰੀ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਆਹ ਕੁੰਡਾ ਤਾਰਿਆ, ਆਪਾਂ ਧਾਗਾ ਅੱਗੇ ਕਰ ਲਿਆ, ਇੱਕ ਕੁੰਡਾ ਆਪਾਂ ਤਾਰਾਂਗੇ। ਆਹ ਵੀ ਕੁੰਡਾ ਆਪਾਂ ਤਾਰ ਲਿਆ, ਅਗਲਾ ਵੀ ਤਾਰ ਲਿਆ। ਹੁਣ ਆਪਾਂ ਵਲ ਪਾ ਲੈਣਾ ਇਸ ਤਰ੍ਹਾਂ, ਬਣਾਉਣਾ ਨਹੀਂ ਹੈਗਾ ਇਸ ਨੂੰ। ਤੇ ਅਗਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡੇ ਹੋ ਗਏ ਜੀ ਆਪਣੇ ਇਹ। ਅੱਗੇ ਫੇਰ ਆਪਾਂ ਇੱਕ ਕੁੰਡਾ ਤਾਰਾਂਗੇ, ਇਸ ਤਰ੍ਹਾਂ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਫਿਰ ਇੱਕ ਕੁੰਡਾ ਤਾਰਿਆ, ਵਲ ਪਾ ਕੇ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਇੱਕ ਕੁੰਡਾ ਤਾਰਿਆ, ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਇਸ ਤਰ੍ਹਾਂ ਵਲ ਪਾ ਲੈਣਾ, ਇਹਨੂੰ ਬਣਾਉਣਾ ਨਹੀਂ ਹੈਗਾ। ਅਗਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ।
ਆਪਣੇ ਕੋਲੇ ਦੋ ਕੁੰਡੇ ਆ ਗਏ ਇੱਧਰ, ਆਪਾਂ ਦੋਵਾਂ ਦਾ ਇੱਕ ਕਰ ਦਿੰਦੇ ਹਾਂ ਜੀ। ਤੇ ਗਲਤ ਹੋ ਗਿਆ, ਇੱਥੋਂ ਤਾਂ ਗਲਤ ਹੋ ਗਿਆ, ਆਪਾਂ ਥੱਲਿਓਂ ਕੁੰਡਾ ਚੱਕ ਸਕਦੇ ਹਾਂ ਤੇ ਪਰ ਆਪਾਂ ਉਧੇੜ ਕੇ ਫਿਰ ਦੁਬਾਰਾ ਬਣਾ ਕੇ ਦੱਸ ਦਿੰਦੇ ਹਾਂ। ਇਸ ਤਰ੍ਹਾਂ ਵਲ ਪਾਉਣਾ ਸੀਗਾ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ, ਸਿੱਧੀ ਸਿਲਾਈ ਆਪਾਂ ਪੂਰੀ ਬਣਾ ਲਈ ਆ। ਉਲਟੀ ਸਾਈਡ ਆਪਾਂ ਇਹ ਪੂਰੀ ਸਿਲਾਈ ਇਸ ਤਰ੍ਹਾਂ ਉਲਟੀ ਉਲਟੀ ਬਣਾ ਲਾਂਗੇ। ਜਿਹੜਾ ਆਪਾਂ ਵਲ ਪਾਇਆ ਸੀ ਉਹ ਵੀ ਕੁੰਡਾ ਉਲਟਾ ਬਣਾ ਲਾਂਗੇ ਆਪਾਂ। ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ। ਲਓ ਜੀ, ਪਹਿਲਾਂ ਆਪਾਂ ਕੁੰਡਾ ਤਾਰਿਆ ਸੀਗਾ ਫਸਟ ਵਾਲਾ, ਆਹ ਵਾਲਾ ਦੂਜਾ ਕੁੰਡਾ ਜਿਹੜਾ ਆਪਾਂ ਤਾਰਿਆ ਸੀਗਾ ਤੇ ਫਿਰ ਅਗਲੇ ਦੋਵਾਂ ਦਾ ਇੱਕ ਬਣਾਇਆ ਸੀ। ਤੇ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ ਪਹਿਲਾਂ ਫਸਟ ਸਿਲਾਈ 'ਚ ਵੀ ਇਹ ਕੁੰਡਾ ਵੀ ਤਾਰਿਆ ਸੀ, ਆ ਵੀ ਆਪਾਂ ਖਾਲੀ ਤਾਰਿਆ ਸੀਗਾ। ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ ਸੀ। ਹੁਣ ਆਪਾਂ ਆਹ ਇੱਕ ਹੀ ਤਾਰਾਂਗੇ ਤੇ ਇਹਨਾਂ ਦੋ ਕੁੰਡਿਆਂ ਦਾ ਪਹਿਲਾਂ ਦੋਵਾਂ ਦਾ ਇੱਕ ਬਣਾ ਲਾਂਗੇ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਤਾਰ ਲਵਾਂਗੇ, ਅਗਲੇ ਦੋਵਾਂ ਦਾ ਫੇਰ ਆਪਾਂ ਇੱਕ ਕੁੰਡਾ ਬਣਾ ਲਾਂਗੇ। ਇਹ 'ਚ ਮਿੱਠਾ ਨਹੀਂ ਪਾਇਆ। ਦੋਵਾਂ ਦਾ ਇੱਕ ਕੀਤਾ। ਹੁਣ ਆਪਾਂ ਆਹ ਕੁੰਡਾ ਤਾਰ ਲਾਂਗੇ ਇਸ ਤਰ੍ਹਾਂ ਵਲ ਪਾ ਕੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਫਿਰ ਆਹ ਵਾਲਾ ਕੁੰਡਾ ਤਾਰ ਕੇ ਵਲ ਪਾ ਕੇ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ। ਦੋ ਸਲਾਈਆਂ 'ਚ ਹੀ ਬਣ ਕੇ ਡਿਜ਼ਾਈਨ ਤਿਆਰ ਹੋ ਜਾਂਦਾ। ਬਸ ਆਹ ਹੀ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ, ਅਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਜ਼ਰੂਰ ਟਰਾਈ ਕਰਿਓ ਅਤੇ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇੱਕ, ਇਹਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਲਾਂਗੇ। ਆਹ ਸੌਰੀ, ਇੱਕ ਕੁੰਡਾ ਇਸ ਤਰ੍ਹਾਂ ਬਣਾ ਦੇਵਾਂਗੇ ਉੱਤੋਂ ਦੀ ਵਲ ਪਾ ਕੇ। ਉਲਟੀ ਸਿਲਾਈ 'ਚ ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਉਲਟੀ ਬਣਾ ਲਾਂਗੇ। ਜਿਹੜਾ ਆਪਣਾ ਵਲ ਪਾਇਆ ਕੁੰਡਾ ਉਹ ਵੀ ਆਪਾਂ ਉਲਟਾ ਬਣਾ ਲੈਣਾ। ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ। ਆਪਾਂ ਥੋੜ੍ਹਾ ਜਿਹਾ ਹੋਰ ਇਸੇ 'ਤੇ ਬਣਾ ਕੇ ਤੁਹਾਨੂੰ ਅੱਗੇ ਮਿਲਦੇ ਹਾਂ। ਆਹ ਲਓ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ, ਬਰੀਕ ਬਰੀਕ ਡਿਜ਼ਾਈਨ ਹੈ ਦੇਖੋ ਜੀ। ਚਾਹੇ ਤਾਂ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ, ਨਹੀਂ ਪੂਰੀ ਕੋਟੀ ਸਵੈਟਰ 'ਚ ਵੀ ਪਾ ਸਕਦੇ ਹਾਂ। ਅਤੇ ਇਸ ਤਰ੍ਹਾਂ ਟੇਢੀਆਂ ਟੇਢੀਆਂ ਜਿਹੀਆਂ ਲਸਰਾਂ ਬਣਦੀਆਂ। ਆਹ ਦੇਖੋ ਇੱਥੋਂ ਇਸ ਤਰ੍ਹਾਂ।
ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਚਲੋ ਜੀ, ਜ਼ਰੂਰ ਟਰਾਈ ਕਰਿਓ।